ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲੱਗਿਆ ਜੀ ਅੱਜ ਦਾ ਜਿਹੜਾ ਆਪਾਂ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਆ। ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਤੇ ਇੰਨੀ ਇੱਜ਼ਤ ਦਿੰਦੇ ਆ ਜੀ। ਉਮੀਦ ਆ ਤੁਸੀਂ ਸਾਨੂੰ ਅੱਗੇ ਵੀ ਇੱਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚਰਨਜੀਤ ਦੀ ਭਾਣਜੀ ਆਈ ਹੋਈ ਤੀ ਜੀ, ਕੱਲ੍ਹ ਪਰਸੋਂ ਆਈ ਤੀ ਸ਼ਾਮ ਨੂੰ ਤੇ ਕੱਲ੍ਹ ਇੱਕ ਰਾਤ ਵਾਸਤੇ ਰਹੀ ਤੇ ਇਹਦਾ ਮਨ ਨਹੀਂ ਕਰਦਾ ਜਾਣ ਨੂੰ। ਤੇ ਬਸ ਪਤਾ ਨਹੀਂ ਕਿਆ, ਜੇ ਕੋਈ ਰਿਸ਼ਤੇਦਾਰ ਆ ਵੀ ਜਾਂਦਾ ਚਰਨਜੀਤ ਦੇ, ਪਤਾ ਨਹੀਂ ਕਿਆ ਹੁੰਦਾ, ਹਾਏ ਕਦ ਕੋਈ ਛੇਤੀ ਚਲੇ ਜਾਵੇ। ਪਤਾ ਨਹੀਂ ਉਹ ਇਕੱਲੀ ਨੂੰ ਰਹਿਣ ਦੀ ਆਦਤ ਪਈ ਹੋਈ ਆ, ਹੈਂ, ਵੀ ਚੱਲ ਕੋਈ ਨਹੀਂ, ਉਹ ਵਿਚਾਰੀ ਹਾਲੇ ਫਰੀ ਆ, ਦੋ ਦਿਨ ਹੋਰ ਲਾ ਲੂਗੀ। ਇਹਨੇ ਜਾਨ ਖਾਧੀ ਪਈ ਆ ਮੇਰੀ। ਹਾਏ ਮਨਿੰਦਰ ਦੇ ਡੈਡੀ, ਘੜੀ ਕੁ ਬਾਅਦ ਆ ਕੇ, ਹਾਏ ਮਨਿੰਦਰ ਦੇ ਡੈਡੀ। ਲੈ ਵੀ ਦੱਸ ਮਨਿੰਦਰ ਦਾ ਡੈਡੀ ਕਿਆ ਕਰੂ, ਕੋਈ ਨਹੀਂ ਦੋ ਦਿਨ ਹੋਰ ਰਹਿ ਜੂਗੀ, ਪਤਾ ਨਹੀਂ ਬਸ ਚਲੋ ਮਰਜ਼ੀ ਆ। ਤੇ ਗਾਹਾਂ ਇਹ ਉਹਦੇ ਵੀ ਸਿਰੇ, ਮੈਨੂੰ ਹਲੇ ਕੰਮ ਨਿਬੇੜਨ ਦਿੱਤੇ ਤਾਂ ਪਹਿਲੀ ਤਿਆਰ ਹੋਈ ਬੈਠੀ ਆ। ਮੈਨੂੰ ਐ ਵੀ ਕਹੂਗੀ ਵੀ ਚੱਲ ਕੋਈ ਨਹੀਂ, ਵੀ ਮੈਂ ਕੱਲ੍ਹ ਨੂੰ ਚਲੇ ਜਾਊਂਗੀ ਮਾਸੜ, ਤੂੰ ਛੱਡ ਮਾਸੀ ਨੂੰ ਬੋਲਦਾ ਬੋਲੀ ਜਾਣ ਦੇ। ਪਰ ਮੈਨੂੰ ਕਿਆ ਪਤਾ ਇਹ ਪਹਿਲਾਂ ਉਹਦੇ ਨਾਲੋਂ ਵੀ ਪਹਿਲਾਂ ਤਿਆਰ। ਲੈ ਇਹ ਆ ਤੁਹਾਨੂੰ ਹੁਣ ਬੈਕ ਕੈਮਰਾ ਦਿਖਾਉਣਾ ਮੈਂ ਕਰਕੇ ਨਾ ਦੋਹਾਂ ਦੇ ਜਲੂਸ। ਆਹ ਚਰਨਜੀਤ ਕਰਦੀ ਆ ਇੱਜ਼ਤ, ਹੈਂ?
ਕਾਹਦੀ?
ਆਹ ਰੋਟੀ ਤੇਰੇ ਹੱਥ 'ਤੇ ਰੱਖ ਕੇ ਦਿੱਤੀ ਕੋਈ ਤੈਨੂੰ ਪਲੇਟ।
ਨਹੀਂ, ਰੋਟੀ ਮੈਂ ਖਾ ਲਈ ਹੈ, ਦੁਬਾਰਾ ਨਹੀਂ, ਨਹੀਂ, ਇਹ ਰੋਟੀ ਮੈਂ ਖਾ ਲਈ ਹੈ, ਦੁਬਾਰਾ ਭੁੱਖ ਲੱਗੀ ਫਿਰ ਮੈਂ ਖਾ ਲਈ।
ਅੱਛਾ, ਸਤਿ ਸ੍ਰੀ ਅਕਾਲ ਬੋਲ ਦੇ ਫਿਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਸਭ ਠੀਕ ਹੋਵੋਗੇ ਤੇ ਅੱਜ ਤਿਆਰੀਆਂ ਘਰ ਜਾਣ ਦੀਆਂ।
ਹਾਂ, ਅੱਜ ਘਰ ਜਾਣ ਦੀਆਂ ਤਿਆਰੀਆਂ ਜੀ। ਕਈ ਦਿਨ ਹੋ ਗਏ ਇਹਨੂੰ ਆਈ ਨੂੰ, ਛੁੱਟੀਆਂ ਇਹਨੂੰ ਲੰਬੀਆਂ ਹੋ ਗਈਆਂ ਤੇ ਦੋ ਦਿਨ ਹੋਏ ਆ ਤੇ ਇੱਧਰ ਉਹ ਬੈਠੀ ਆ। ਜ਼ਿਆਦਾਤਰ ਤਾਂ ਮੈਨੂੰ ਤੇਰੀ ਮਾਸੀ ਪਰ ਗੁੱਸਾ ਇੰਨਾ ਚੜ੍ਹਦਾ ਹੈ।
ਕਿਉਂ?
ਹਾਂ, ਕਦੇ ਹੀ ਲੱਗੀ ਹੋਈ ਆ ਕਹਿਣ, ਮੈਂ ਕੰਮ ਪਰ ਗਿਆ ਤਾਂ ਮੈਨੂੰ ਸੁਣ, ਮਨਿੰਦਰ ਡੈਡੀ, ਮਨਿੰਦਰ ਡੈਡੀ, ਗੁਰਪ੍ਰੀਤ ਰਿਆ, ਮਨਿੰਦਰ ਡੈਡੀ।
ਕਿਉਂ ਕਹਿ ਰਹੇ हैं ਵੀ ਬੱਸ ਨਹੀਂ ਮਿਲਣੀ ਉਹਦੇ ਬਾਅਦ?
ਨਾ ਮਿਲੇ, ਮੈਂ ਤਾਂ ਕਹਿੰਦਾ ਹੇ ਰੱਬਾ, ਹੇ ਰੱਬਾ, ਮੇਰੀ ਸੁਣ ਲੈ ਅਰਦਾਸ ਨੇੜੇ ਹੋ ਕੇ। ਹਾਂ। ਹੁਣ ਕੋਈ
ਉਹ ਕਹਿੰਦੇ ਰੁਕ ਜਾਓ, ਰੋਟੀ ਖਾ ਲੈਣ ਦੋ।
ਹਾਂ, ਰੁਕ ਜਾ, ਰੋਟੀ ਖਾ ਲੈਣ ਦੋ ਇਹਨੂੰ।
ਰੁਕ ਜਾਓ।
ਐਂ ਜਾ। ਨਾ ਗੁਰਪ੍ਰੀਤ, ਮੈਨੂੰ ਐਂ ਦੱਸ, ਤੈਨੂੰ ਜ਼ਿਆਦਾ ਹੋਈ ਹੈ, ਮੈਂ ਛੇਤੀ ਜਾਵਾਂ ਘਰ।
ਮੈਂ ਤੁਹਾਨੂੰ ਦੱਸਦਾ, ਨਹੀਂ ਤਾਂ ਮੈਂ ਰਹਿ ਜਾਣਾ ਸੀ ਇੱਕ ਦੋ ਦਿਨ ਹੋਰ। ਮੈਨੂੰ ਜਾਣਾ ਵਿਆਹ, ਠੀਕ ਹੈ, ਮੇਰੇ ਫਰੈਂਡ ਦਾ ਵਿਆਹ ਹੈ ਜੰਮੂ ਐਂਡ ਕਸ਼ਮੀਰ।
ਇੱਥੇ ਇਹ ਤਾਂ ਨੇੜੇ ਤੇੜੇ ਨਹੀਂ ਖੜਨਾ ਇਹਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ।
ਤੇ ਦੁੱਖ ਤਕਲੀਫਾਂ
ਹੁਣ ਤੇ ਨੀ ਇਹਨੂੰ ਅਲਰਜੀ ਹੋਣ ਲੱਗ ਗਈ, ਇੱਥੇ ਨਹੀਂ ਬੈਠੀ। ਆ ਬਈ ਵੀ ਤੂੰ ਹੋ ਜਾ।
ਮੈਂ ਨਾ ਰਜਾਈ ਧੁੱਪਾਂ 'ਚ ਪਾਏ ਪਾਉਣੀ ਸੀ, ਇਹ ਸੌਂ ਗਿਆ। ਹੁਣ ਮੈਨੂੰ ਮਸੀ ਸਵਾਇਆ, ਉਹਦੇ ਮਸ਼ੀਨ ਲੱਗੀ ਹੋਈ ਹੈ, ਕਿਹੜਾ ਕੰਮ ਇੱਕ ਹੁੰਦਾ ਜੀ।
ਇਹਦੀ ਨੀਂਦ ਕੱਚੀ ਹੈ।
ਇਹ ਰਾਤ ਨੂੰ ਵੀ ਬਹੁਤ ਘੱਟ ਸੌਂਦਾ, ਦਿਨ 'ਚ ਇਹ ਨਹੀਂ ਟਿਕਦਾ ਹੈਗਾ। ਹੁਣ ਨਲਾ ਕੇ ਤਾਂ ਸਵਾਇਆ। ਇੰਨੇ ਮਾੜੇ ਕੱਪੜੇ ਧੋਤੇ ਜਾਣਗੇ, ਫਿਰ ਮੈਂ ਕਹਿੰਦੀ ਵੀ ਕੁੜੀ ਚੱਲ ਜੂਗੀ ਟਾਈਮ ਸਿਰ, ਹੁਣ ਇਹਨੇ ਕੋਈ ਕੱਪੜਾ ਲੀੜਾ ਵੀ ਲੈਣਾ ਆਪਣਾ।
ਆ ਲੈ ਦੇਖਿਆ, ਛੇਤੀ ਚਲੇ ਜਾਊਗੀ ਕੁੜੀ। ਤੇਰੀ ਮਾਸੀ ਨੂੰ ਕਿੰਨੀ ਉਹ ਆ ਨਾ ਵੀ ਛੇਤੀ ਲੱਗ ਜਵੇ ਇੱਥੇ ਤੇ।
ਨਹੀਂ ਨਹੀਂ, ਟੈਨਸ਼ਨ ਵੀ ਬਹੁਤ ਆ ਵੀ ਵਿਆਹ ਵੀ ਦੇਖਣਾ ਜ਼ਰੂਰੀ ਹੈ ਨਾ।
ਜੇ ਵਿਆਹ ਦੇਖਣਾ ਕਦੇ ਜ਼ਰੂਰੀ ਹੁੰਦਾ।
ਇਹ ਤਾਂ ਮੈਨੂੰ ਕਹਿੰਦੀ ਮਾਸੀ ਚੱਲ ਮੈਂ ਚੱਲੀ ਆ, ਜਾਂ ਮਾਸੜ ਨੂੰ ਭੇਜ ਦੇ। ਮੈਂ ਕਿਹਾ ਨਾ ਤਾਂ ਮਾਸੜ ਨੂੰ, ਮੈਂ ਤਾਂ ਭਾਈ ਰੋਕਦੀ ਨੀ, ਮੈਂ ਤਾਂ ਕਿਹਾ ਵੀ ਜਾਇਆ ਘੁੰਮਿਆ। ਰਾਤ ਮੁੰਡੇ ਨੇ ਗੱਲ ਕਰੀ, ਉਹ ਕਹਿੰਦਾ ਮਾਸੀ ਤੁਸੀਂ ਆ ਜਾਓ ਗੁਰਪ੍ਰੀਤ ਨਾਲ।
ਪਰ ਮਾਸੜ
ਮੈਂ ਕਿਹਾ ਪੁੱਤ ਆ ਤਾਂ ਜਾਈਏ, ਹੁਣ ਦੂਰ ਬਹੁਤ ਆ, ਨੇੜੇ ਹੁੰਦੀ ਫਿਰ ਤਾਂ ਮੈਂ ਆ ਵੀ ਜਾਣਾ।
ਦੂਰ ਬਹੁਤ ਹੀ ਆ, ਦੇਖ ਸਿਰ ਮਾਰਦੀਆਂ। ਹਾਂ, ਦੂਰ ਆ,
ਦੂਰ, ਜਿਹੜੀ ਚੀਜ਼ ਦੂਰ ਆ ਉਹਨੂੰ ਦੂਰ ਹੀ ਕਿਹਾ ਜਾਊਗਾ।
ਤੈਨੂੰ ਨੇੜੇ ਆ।
ਨਹੀਂ ਨਾਲੇ ਪਤਾ ਕਿਆ ਹੈ,
ਮੈਂ ਤਾਂ ਆਪ ਕਹਿੰਦੀ ਮੈਨੂੰ ਦੂਰ ਆ, ਮੈਂ ਤਾਂ ਕਹਿੰਦੀ ਸੀ ਮੇਰੀ ਨਾਨੀ ਨੂੰ ਲੈ ਜਾਊਂਗੀ, ਚੱਲ ਕੋਈ ਨਾਲ ਹੋ ਫਿਰ ਸਹਾਰਾ ਹੋ ਜਾਂਦਾ, ਇਕੱਲੇ ਬੰਦੇ ਲਈ ਔਖਾ ਹੋ ਜਾਂਦਾ।
ਹਾਂ,
ਫਿਰ ਤਾਂ ਭਾਵੇਂ ਮੈਂ 7 ਤੱਕ ਵਾਪਸ ਆਉਂਦੀ ਹੁੰਦੀ, ਮੈਂ ਦੂਜੇ ਦਿਨ ਭੱਜਣ।
ਸਹਾਰਾ ਦੇ ਕੇ ਤੋਰੀਏ ਤੈਨੂੰ, ਮਨਿੰਦਰ ਨੂੰ ਭੇਜ ਦਿੰਦੇ ਤੇਰੇ ਨਾਲ।
ਹੂੰ। ਬਸ ਸਭ ਨੂੰ ਇਕੱਠਾ ਕਰ ਦੂੰ, 7 ਘੰਟੇ ਮੈਂ ਮੇਰੇ ਬੱਸ 'ਚ ਨਿਕਲੇ ਔਖੇ ਹੋ ਜਾਣੇ। ਨਹੀਂ ਲੈ ਜੂੰਗੀ, ਐਵੇਂ ਦੀ ਤਾਂ ਕੋਈ ਗੱਲ ਨਹੀਂ, ਮੇਰਾ ਭਰਾ ਏ, ਕਿਉਂ ਜਵਾਕ ਹੀ ਇਦਾਂ ਕਰਦੇ ਹੁੰਦੇ ਨੇ ਨਾ।
ਨਾਨੀ ਨੇ ਚਲੇ
ਪਰ ਜਵਾਕ ਉਹ ਇਹ ਹੀ ਹੈ।
ਨਾਨੀ ਚਲੇ ਜਾਂਦੀ। ਨਾਨੀ ਦਾ ਹੁਣ ਕੰਮ ਐ ਹੋ ਗਿਆ, ਮੇਰੇ ਚਾਚੇ ਦੀ ਪੋਤੀ ਦਾ ਸਕੇ ਦਾ ਵਿਆਹ ਏ, ਤੇ ਵੀ ਸਾਡੇ ਘਰ ਦੇ ਆ ਸਕੇ ਆ, ਫਿਰ ਅਗਲਾ ਕਹਿੰਦਾ ਪਤਾ ਨਹੀਂ ਜਾਣ ਕੇ ਟਲ ਗਏ ਹਨਾ ਵੀ। ਨਾਲੇ ਫਿਰ ਹੁਣ ਦੇਖੋ ਬਹੂ ਵੀ ਉੱਥੇ ਆ, ਹੁਣ ਕੁੜੀ ਛੋਟੀ ਆ ਹਜੇ 13-14 ਦਿਨ ਦੀ ਹੋਈ ਆ, ਉਹ ਵੀ ਨਹੀਂ ਲਿਆ ਸਕਦੇ ਹਜੇ ਹਨਾ, ਕੀ ਦੇ ਕੇ ਲੈ ਕੇ ਆਉਣਾ ਸਵਾ ਮਹੀਨਾ ਬਾਅਦ, ਜਿੱਦਾਂ ਹੁਣ ਸਿਆਣਿਆਂ ਨੇ ਕਹਿ ਤਾ ਉੱਦਾਂ ਚੱਲਣਾ ਪੈਣਾ। ਚੱਲ ਲੱਡੂ ਹੁਣ ਕੰਮ ਤੇ ਚੱਲ ਜਾਂਦਾ। ਹੁਣ ਦੇਖੋ ਜਿਹੜੇ ਰੀਤੀ ਰਿਵਾਜ ਆ ਜਿਹੜੇ ਚੱਲਦੇ ਆਏ ਨੇ, ਉਹ ਤਾਂ ਚੱਲਣਾ ਹੀ ਪੈਣੇ ਨੇ। ਤੇ ਉਹਨਾਂ ਨੇ ਭਾਈ ਹੁਣ ਚਿੱਠੀ ਤੇ ਵੀ ਕਿਹਾ ਤੇ ਉਹ ਵੀ ਸਾਰਾ ਫਿਰ ਕੰਮ ਲੀੜੇ ਨੂੰ ਸਭ ਨੂੰ ਕਿਹਾ। ਮੰਮੀ ਨੇ ਨਹੀਂ ਤੇ ਇਹਦੇ ਨਾਲ ਚੱਲ ਜਾਣਾ ਸੀ। 7 ਤਰੀਕ ਦਾ ਉਹਨਾਂ ਦੇ ਵਿਆਹ, 5 ਦਾ ਇਹਨਾਂ ਦੇ। ਜਿੱਦਣ ਇਹਨੇ 7 ਤਰੀਕ ਨੂੰ ਵੀ ਨਹੀਂ ਆਉਣਾ, ਉਧਰ ਪਾਰਟੀ ਹਨਾ।
ਹਾਂ, ਉਧਰ ਰਿਸੈਪਸ਼ਨ
ਹਾਲੇ 3 ਤਰੀਕ ਹੋਈ ਆ, 4 ਦਿਨ ਪਏ ਆ।
ਤੇ ਰਿਸੈਪਸ਼ਨ ਤੇ ਥੋੜ੍ਹਾ ਜਾਣਾ, ਵਿਆਹ ਤੇ ਵੀ ਜਾਣਾ।
ਇਹਨੇ ਕੱਲ ਨੂੰ
4 ਦੀ ਜਾਗੋ, 5 ਦਾ ਵਿਆਹ, 6 ਦੀ ਰੈਸਟ, 7 ਦੀ ਰਿਸੈਪਸ਼ਨ।
ਨਾ,
ਪਿਆਰ ਦੀ ਗੱਲ ਆ, ਪਰ ਮੈਂ ਡੈਡੀ ਮੈਂ ਇੱਕ ਗੱਲ ਦੇਖੀ ਆ ਵੀ ਉੱਧਰ ਦੇ ਲੋਕਾਂ ਵਿੱਚ ਇੰਨਾ ਪਿਆਰ ਆ ਹਨਾ, ਕਈ ਕੋਈ ਵੀਡੀਓ ਦੇਖਦਾ ਨਹੀਂ ਉਹ ਨਹੀਂ ਗੱਲ।
ਸਾਡੇ ਚ ਨਹੀਂ ਹੈਗਾ। ਛੇਤੀ ਜਾ ਤੂੰ ਘਰ ਨੂੰ, ਛੇਤੀ ਜਾ।
ਪਤਾ ਕਿਆ ਗੱਲ ਨਹੀਂ, ਹੁਣ ਤਾਂ ਸਮਾਂ ਕਿਹੋ ਜਿਹਾ ਕਿ ਪੈਲਸਾਂ 'ਚ ਵਿਆਹ ਕਰਦੇ ਨੇ, ਅਗਲਾ ਘੜੀ ਘੰਟਾ ਬੁਲਾਉਂਦਾ, ਅਗਲਾ ਪੈਲਸਾਂ 'ਚ ਹੀ ਵਿਦਾ ਕਰ ਦਿੰਦਾ।
ਹਾਂ,
ਸਮਝਦੇ ਤੁਸੀਂ ਗੱਲ ਨੂੰ?
ਉਹਨਾਂ ਨੇ ਘਰ ਕਰਨਾ ਹੈ?
ਉਹਨਾਂ ਨੇ ਰਾਤ ਦੇ ਡੀਜੇ ਸ਼ੁਰੂ ਹੋ ਗਏ ਰਾਤ ਦੇ।
ਮਤਲਬ 1 ਤਰੀਕ ਤੋਂ ਸੁਖਮਨੀ ਸਾਹਿਬ ਸੀ ਉਹਨਾਂ ਦੇ ਘਰ, ਤੇ ਜਿਵੇਂ ਆਪਣੇ ਪੰਜਾਬ 'ਚ ਤਾਂ ਸਿਰਫ ਵਿਆਹ ਤੋਂ 1 ਜਾਂ 2 ਦਿਨ ਪਹਿਲਾਂ ਸੁਖਮਨੀ ਸਾਹਿਬ ਕਰਾਉਂਦੇ, ਉਹਨਾਂ ਦੇ ਇੱਕ ਤੋਂ ਹੀ ਆ। ਹੁਣ ਦੇਖ ਲਓ 5 ਦਾ ਵਿਆਹ ਹੈ, ਹਲੇ ਤੱਕ ਉਹ ਡੀਜੇ 5 ਦਿਨ 7 ਦਿਨ ਚੱਲਣੀ ਚੱਲਣੀ। ਸਾਰਾ ਪ੍ਰੋਗਰਾਮ ਬਸ ਘਰੇ ਹੀ ਆ, ਬਸ ਫਿਰ ਪੈਲਸ 'ਚ ਜਾਣਗੇ ਤੇ ਉਸ ਤੋਂ ਬਾਅਦ ਆਨੰਦ ਕਾਰਜ ਤੋਂ ਬਾਅਦ ਫਿਰ ਘਰੇ ਵਾਪਸ, ਫਿਰ ਸਾਰਾ ਸਾਰਾ ਕੁਝ ਫਿਰ ਘਰੇ।
ਅੱਛਾ,
ਵੀ ਆਇਆ ਮੁੰਡਾ ਕੁੜੀ ਨਾਲ ਪੜ੍ਹਦੇ ਸੀ ਇਹਦੇ, ਉਹ ਕੁੜੀ ਵੀ ਪੜ੍ਹਦੀ ਤੇ ਉਹ ਮੁੰਡਾ ਵੀ ਨਾਲ ਖੇਡਦਾ ਸੀ ਇਹਦੇ ਹਾਕੀ। ਤੇ ਭਾਈ ਉਹਨਾਂ ਨੇ ਫਿਰ ਵਿਆਹ ਏ, ਸਰਕਾਰੀ ਨੌਕਰੀ ਮਿਲ ਗਈ ਅਗਲੇ ਨੂੰ ਤੇ ਹੁਣ ਵਿਆਹ ਏ।
ਕਿਹਨੂੰ ਮਿਲ ਗਈ ਸਰਕਾਰੀ ਨੌਕਰੀ?
ਮੁੰਡੇ ਨੂੰ। ਕੁੜੀ ਨੂੰ ਵੀ ਮਿਲ ਗਈ, ਮੁੰਡੇ ਨੂੰ ਵੀ ਮਿਲ ਗਈ।
ਹਾਂ, ਗੁਰਪ੍ਰੀਤ ਸਾਡੀ ਏਦਾਂ ਹੀ ਫਿਰਦੀ ਆ, ਇਹਨੂੰ ਪਤਾ ਨਹੀਂ ਪਰਮਾਤਮਾ ਨੇ ਕਾਹਦੇ ਨੂੰ ਸੁਣਨੀ ਆ।
ਦੋਨੇ J&K police ਚ ਆ। ਕਿਸਮਤ ਨਹੀਂ, ਜਿੱਥੋਂ ਰੋਟੀਆਂ ਜਦੋਂ ਲਿਖੀਆਂ ਹੋਣਗੀਆਂ ਉਦੋਂ ਹੀ ਖਾਣੀਆਂ ਪੈਣੀਆਂ।
ਹਾਂ, ਗੱਲ ਕਰਮਾਂ ਦੀ ਆ ਵੀ ਜਦੋਂ ਪਰਮਾਤਮਾ ਨੇ ਲਿਖਿਆ ਨਾ ਉਦੋਂ ਹੀ ਸਭ ਕੁਝ ਹੋਣਾ ਕਿ ਨਹੀਂ।
ਤੇ ਜਦੋਂ
ਪਰ ਮੈਂ ਤਾਂ ਰਾਤ ਦੇਖਿਆ ਵੀ ਸਾਰੇ ਟੱਬਰ ਨੇ ਗੱਲ ਕਰੀ ਤੇ ਸਾਰੇ ਕਹੀ ਜਾਣ ਗੁਰਪ੍ਰੀਤ ਆ ਜਾ। ਗੁਰਪ੍ਰੀਤ ਨੇ ਕਹਿਤਾ ਵੀ ਮੈਂ ਬਲੌਗ ਬਣਾਉਣਾ। ਇਹ ਕਹਿੰਦਾ ਚੈਨਲ ਕਾਹਤੇ ਬੰਦ ਕਰਿਆ ਤੇ ਤੂੰ ਹੁਣ ਸਾਡਾ ਬਲੌਗ ਦਿਖਾਉਣਾ, ਵਿਆਹ ਦਿਖਾਉਣਾ ਸਾਰਾ ਹੀ ਇਹਦੇ। ਐਨੀ ਉਹਨਾਂ ਨੂੰ ਖੁਸ਼ੀ ਹੋਈ ਵੀ ਨਹੀਂ ਅਗਲਾ ਪਤਾ ਕਿਆ ਕਰਦਾ, ਮੇਰੇ ਤੇ ਹੀ ਲਾ ਲਓ, ਜੇ ਮੇਰੇ 2 ਦਿਨ ਨੂੰ ਹੁਣ ਜੇ ਲੋਹੜੀ ਨੂੰ ਪ੍ਰੋਗਰਾਮ ਹੋਇਆ ਫਿਰ ਮੈਨੂੰ ਫੋਨ ਕਰੇ, ਮੈਂ ਤਾਂ ਚੱਕੇ ਨਹੀਂ ਹੋਣਾ ਵੀ ਮੈਂ ਇੰਨੀ ਬਿਜ਼ੀ ਹੋ ਜਾਣਾ ਕਿ ਗੱਲ ਕਰਦੇ ਆ। ਵੀ ਉਹ ਮੁੰਡਾ ਬਾਰ-ਬਾਰ ਜੇ ਕੋਈ ਵੀ ਚੀਜ਼ ਕਰਦੇ ਨੇ, ਉਹਦੀ ਮੰਮੀ ਵੀ ਸਾਰੇ ਗੁਰਪ੍ਰੀਤ ਨੂੰ ਦਿਖਾਉਂਦੇ ਨੇ। ਹੁਣ ਕੱਲ ਦੀ ਕਹੀ ਜਾਣ ਤੁਸੀਂ ਆ ਜਾਓ, ਤੁਸੀਂ ਆ ਜਾਓ, ਮੰਮੀ ਨੂੰ ਤੇਰੇ ਨਾਲ ਗੱਲ ਕਰਾ ਦੇ। ਇਹਦੀ ਮੰਮੀ ਹੁਣ ਵਿਚਾਰੀ ਜਾ ਨਹੀਂ ਸਕਦੀ ਵੀ ਘਰ ਦਾ ਔਖਾ ਤੇ ਦੋ ਡੱਬਿਆਂ 'ਚ ਰੋਟੀ ਪੈਂਦੀ ਹੈ ਤਿੰਨ 'ਚ, ਘਰ ਵੀ ਨਹੀਂ ਛੱਡ ਕੇ ਜਾ ਸਕਦੇ, ਮੇਨ ਗੇਟ ਨਹੀਂ ਇਹਨਾਂ ਦੇ ਹਜੇ ਲੱਗਿਆ ਹੈਗਾ ਹਨਾ, ਵੀ ਘਰ ਵਿੱਚ ਵੀ ਔਖਾ। ਤਾਂ ਕਰਕੇ ਫਿਰ ਮੰਮੀ ਹੁਣ ਦੇਖਦੇ ਆ। ਬਾਕੀ ਮੰਮੀ ਕਹਿੰਦੀ ਚੱਲ ਤਾਂ ਮੈਂ ਤੇਰੇ ਉੱਧਰ ਸ਼ਗਨ ਸ਼ੁਗਨ ਦੇ ਕੇ ਜੇ ਮੇਰਾ ਹੀਲਾ ਵਸੀਲਾ ਹੋ ਗਿਆ ਫਿਰ ਮੈਂ ਤਾਂ ਇਹਦੇ ਨਾਲ ਜਾਣਾ, ਤੇ ਦੂਰ ਆ ਨਾ।
ਦੂਰ ਵੀ ਆ ਤੇ ਕੱਲੀ ਵੀ ਚੱਲੀ ਆ ਹਨਾ, ਡਰ ਵੀ ਹੁੰਦਾ, ਡਰ ਵੀ ਆ ਕਿਉਂਕਿ ਜਿਹੜਾ ਹੁਣ ਅੱਜ ਕੱਲ੍ਹ ਦਾ ਇਹ ਸਮਾਂ ਉਹ ਵੀ ਨਹੀਂ ਚੰਗਾ, ਉਹ ਵੀ ਬਹੁਤ ਗਲਤ ਆ।
ਚੱਲ ਹੋਰ ਵੀ ਕੁੜੀਆਂ ਨੇ ਜਾਣਾ ਨਾਲ, ਹੋਰ ਵੀ ਇੱਕ ਦੋ ਕੁੜੀਆਂ ਹੈਗੀਆਂ ਨਾਲ ਇਹਦੇ।
ਇੱਥੇ ਤੇ
ਹਾਂ, ਪੰਜਾਬ ਤੋਂ। ਇਹਨਾਂ ਨੂੰ ਕਾਰਡ ਦਿੱਤੇ ਹੋਏ ਨੇ, ਇਹਨਾਂ ਨੇ ਇਕੱਠੀਆਂ ਹੋਣਾ ਹੁਣ। ਇਹ ਕਹਿੰਦੀ ਵੀ ਚੱਲ ਜੇ ਆਪਣੇ ਘਰ ਦਾ ਕੋਈ ਜੀ ਜਾਂਦਾ ਨਾਲ ਉਹਦੀ ਗੱਲ ਵੱਖਰੀ, ਇਹ ਹੋ ਜਾਂਦਾ। ਹੁਣ ਕੁੜੀਆਂ ਨੇ ਜਿੱਥੇ ਤੱਕ ਸਾਥ ਉੱਥੇ ਤੱਕ ਇਹ ਗਾਹਾਂ ਤਾਂ ਫੇਰ ਉਹੀ ਗੱਲ ਹੋ ਜਾਂਦੀ ਹੈ।
ਚਲੋ
ਪੰਜਾਬ 'ਚ ਤਾਂ ਵੀ ਇਕੱਠੀਆਂ ਕਿੱਥੇ ਕਿਤੇ ਆਪਣੇ ਪਿੰਡ 'ਚ ਜਾਣਗੇ ਕਦ ਕਿੱਥੇ ਇਕੱਠੀਆਂ ਹੋਣਾ, ਇੱਥੇ ਬੁਲਾਉਣਾ ਉਹਦੇ ਜਾਣਾ ਵੀ ਪੈਂਦਾ ਹਨਾ, ਵੀ ਜਦ ਨਾਲ ਬੰਦਾ ਪਿਆਰ ਮੁਹੱਬਤ ਕਰਦਾ ਫਿਰ ਤਾਂ ਜਾਣਾ ਪੈਂਦਾ। ਹੁਣ ਜਿਹੜੀ ਕੱਲ ਕੁੜੀ ਦਾ ਪਰਸੋਂ ਵਿਆਹ ਹੋਇਆ, ਉਹਦਾ ਵੀ ਲਿਖ ਕੇ ਪਾਇਆ, ਕਹਿੰਦੀ ਭਾਈ ਵਿਆਹ ਦਾ ਕਾਰਡ ਨਾ ਦੋ ਕਿਸੇ ਨੂੰ। ਹੁਣ ਤੁਸੀਂ ਪੁੱਛੋ ਕਾਹਤੇ ਨਾ ਦਈਏ, ਕਹਿੰਦੀ ਵਿਆਹ ਤੇ ਆਉਂਦੇ ਤਾਂ ਆਏ ਨਹੀਂ, ਇਹ ਵਿਆਹ ਵੀ ਬਹੁਤ ਦੂਰ ਦੀ ਹੈ ਕਹਿੰਦੀ।
ਹਾਂ, ਫਰੀਦਾਬਾਦ ਦਿੱਲੀ ਤੋਂ।
ਫੇਰ ਦੱਸ ਕੁੜੀ ਨਾਲ ਖੇਡਦੀ ਤੇ ਨਾਲ ਪੜ੍ਹਦੀ ਸੀ, ਹੁਣ ਇਹ ਤਾਂ ਨਹੀਂ ਐਡੀ ਦੂਰ ਨਹੀਂ ਜਾ ਸਕਦੀ। ਉਹ ਤਾਂ ਵਿਚਾਰੀ ਗੁੱਸੇ ਜਾ ਕੇ ਲਿਖ ਕੇ ਹੀ ਪਾਤਾ ਵੀ ਕੋਈ ਕਿਸੇ ਨੂੰ ਵਿਆਹ ਦਾ ਕਾਰਡ ਨਾ ਦੋ।
ਵੀ ਪਤਾ ਕਿਆ ਗੱਲ ਆ, ਹੁਣ ਇੱਕ ਤਾਂ ਹੁੰਦਾ ਦੇਖ ਜੇ ਬੰਦਾ ਹੋਵੇ, ਮੁੰਡਾ ਖੁੰਡਾ ਹੁੰਦਾ, ਜਿੱਥੇ ਮਰਜ਼ੀ ਚਲੇ ਜਾਵੇ ਹਨਾ।
ਹਾਂ। ਹੂੰ। ਹੂੰ। ਹੂੰ।
ਜਦੋਂ ਹੁਣ ਤੈਨੂੰ ਪਤਾ ਘਰ ਦੇ ਵਿੱਚ ਧੀ ਪੁੱਤ ਜਵਾਨ ਹੋ ਜਾਵੇ ਉਹ ਵੀ ਡਰ ਲੱਗਦਾ।
ਉਹੀ ਸਮਾਂ ਸਮਾਂ ਹੈ ਜਿਹੜਾ ਨਾ ਮਾੜਾ ਹੈ।
ਸਮਾਂ ਬਹੁਤ ਗਲਤ ਚੱਲਦਾ। ਅਸੀਂ ਲੱਖ ਚੰਗੇ ਆ ਪਰ ਦੁਨੀਆ ਇੱਕੋ ਜਿਹੀ ਵੀ ਨਹੀਂ ਹੈਗੀ।
ਹੂੰ।
ਇਹ ਨਹੀਂ ਹੈ ਵੀ ਚੰਗੀ ਵੀ ਬੈਠੀ ਆ ਪਰ ਮਾੜੀ ਵੀ ਦੁਨੀਆ ਬਹੁਤ ਬੈਠੀ ਆ।
ਕਿਸੇ ਦੇ ਦਿਲ ਦਾ ਭੇਤ ਨਹੀਂ ਨਾ ਆਉਂਦਾ, ਗੱਲ ਤਾਂ ਮੇਨ ਆਏ ਆ, ਕੋਲ ਬੈਠਾ ਹੀ ਡੰਗ ਮਾਰ ਜਾਂਦਾ ਬੰਦਾ, ਇਹ ਨਹੀਂ ਪਤਾ ਲੱਗਦਾ ਹੈਗਾ।
ਨਹੀਂ ਹੈਗਾ।
ਤਾਂ ਕਰਕੇ ਕਹਿੰਦੇ ਆ ਵੀ ਉਹ ਕੁੜੀ ਹੁਣ ਐ ਲਿਖ ਕੇ ਪਾਉਂਦੀ, ਮੈਨੂੰ ਇਹਨੇ ਪੜਾਇਆ, ਮੈਨੂੰ ਹਾਸੀ ਆਵੇ। ਮੈਂ ਦੱਸ ਭਾਈ ਉਹ ਵੀ ਆਪਣੀ ਜਗ੍ਹਾ ਸਹੀ ਹੈ ਹਨਾ।
ਵੀ ਗੁਰਪ੍ਰੀਤ ਨੇ ਆਉਣਾ ਤਾਂ ਹੈ ਨਹੀਂ।
ਉਹ ਵੀ ਬਹੁਤ ਬੜੇ ਘਰ ਦੀ ਕੁੜੀ ਦੀ ਜਿਹੜੇ ਨੇ ਇਹਨੇ ਮੈਨੂੰ ਦਿਖਾਈ ਹੈ ਫੋਟੋ, ਬਹੁਤ ਤਗੜਾ ਵਿਆਹ ਕਰਿਆ। ਫਿਰ ਉਹਨੂੰ ਐ ਹੋਣਾ ਜਿਹੜੇ ਹੁਣ ਫਰੈਂਡਾਂ ਹੁੰਦੀਆਂ, ਫਰੈਂਡਾਂ ਹੀ ਹੁੰਦੀਆਂ ਨੇ, ਤੇ ਸਮੇਂ ਸਮੇਂ ਦੀ ਗੱਲ, ਟਾਈਮ ਬਿਤਾਇਆ ਹੁੰਦਾ।
ਨਾਲ ਖੇਡੇ ਹੱਸੇ ਹਨਾ, ਇੰਨਾ ਟਾਈਮ ਕੱਢਿਆ, ਫਿਰ ਤਾਂ ਆਖਰ ਨੂੰ ਤਾਂ ਇੱਕ ਦਿਲ ਲੱਗੀ ਔਰ ਪਿਆਰ ਤਾਂ ਹੋ ਹੀ ਜਾਂਦਾ ਬੰਦੇ ਨੂੰ।
ਹਾਂ। ਹੁਣ ਬੱਸੀ ਦੀ ਕੁੜੀ ਦੀ ਗੱਲ ਹੋਈ ਆ, ਮੈਂ YouTube ਪਰ ਵੀ ਲੋਕਾਂ ਨੇ ਦੇਖਿਆ ਹੋਣਾ, ਮੇਰੇ ਭੈਣ ਭਾਈ ਜਿਹੜੇ ਬੈਠੇ ਨੇ, ਵੀ ਕੁੜੀ ਦਾ ਐਕਸੀਡੈਂਟ ਹੋਇਆ ਗੱਡੀ ਵਿੱਚ, ਗੱਡੀ ਵੱਜੀ ਦਰਖਤ 'ਚ।
ਐਤਵਾਰ ਨੂੰ।
ਐਤਵਾਰ ਨੂੰ ਵਿਆਹ ਹੋਇਆ, ਸੋਮਵਾਰ ਦੀ ਰਾਤ ਰਹੀ ਆ, ਮੰਗਲਵਾਰ ਨੂੰ ਪੇਕੇ ਮਿਲਣ ਲੱਗ ਗਈ, ਪੇਕਿਆਂ ਤੋਂ ਬਾਅਦ ਸਹੁਰੇ ਜਾਣ ਦਾ ਹੁਕਮ ਨਹੀਂ ਹੋਇਆ। ਮੁੰਡਾ ਪੀਜੀਆਈ 'ਚ ਪਿਆ, ਪਤਾ ਨਹੀਂ ਹੁਣ ਠੀਕ ਆ, ਪਤਾ ਨਹੀਂ ਹਜੇ ਨਹੀਂ। ਦੇਖ ਲਓ।
ਉਹ ਵੀ ਮੇਰੇ ਨਾਲ ਖੇਡੀ ਹੈ।
ਹੈਂ?
ਉਹ ਵੀ ਮੇਰੇ ਨਾਲ ਹੀ ਖੇਡੀ ਹੈ ਤੇ ਹਾਕੀ ਦੀ ਪਲੇਅਰ ਸੀ, ਉਹਨੇ ਵੀ ਬੀਪੀਐਡ ਕੀਤੀ ਹੈ ਫਤਿਹਗੜ੍ਹ ਸਾਹਿਬ ਤੋਂ। ਤੇ ਬਸ ਵਿਆਹ ਤੋਂ ਬਾਅਦ ਉਹਦੀ ਡੈਥ ਹੋ ਗਈ, ਵਾਪਸ ਜਾਂਦੇ ਜਾਂਦੇ ਆਪਣੇ ਸਹੁਰੇ।
ਘਰ ਵੀ ਨਹੀਂ ਪਹੁੰਚੀ ਹਲੇ।
ਘਰ
ਕਿਆ ਕਿਆ ਬੁੱਝੋਗੇ ਤੁਸੀਂ? ਇਹਨੇ ਵਿਚਾਰੇ ਨੇ ਉਦਣ ਹੀ ਲਿਖਿਆ ਵੀ ਤੈਨੂੰ ਵਿਆਹ ਦੀਆਂ ਮੁਬਾਰਕਾਂ।
ਤੈਨੂੰ ਵਿਆਹ ਦੀਆਂ ਮੁਬਾਰਕਾਂ, ਪਰ ਮੈਨੂੰ ਨਹੀਂ ਸੀ ਪਤਾ ਵੀ ਉਹਦੀ ਡੈਥ ਹੋ ਗਈ ਹੈ। ਫਿਰ ਮੈਂ ਉਹ ਡਿਲੀਟ ਕਰਤਾ ਵੀ ਕੋਈ ਹੋਰ ਪੜੂਗਾ ਤਾਂ ਵਧੀਆ ਨਹੀਂ ਲੱਗਦਾ।
ਚਲ ਪੁੱਤ, ਤੈਂ ਤਾਂ ਆਪਣੇ ਵੱਲੋਂ ਸਹੀ ਕਰਿਆ, ਪਰ ਹਨਾ ਸਮਾਂ ਦੇਖ ਲਓ ਵੀ ਮਹਾਰਾਜ ਦੇ ਰੰਗ ਦੇਖ ਲਓ। ਇੱਕ ਦਾਗ ਲਾਉਣੇ ਜਾਣਾ ਸੀ ਹਨਾ, ਵੀ ਅਗਲਾ ਆਪਣੀ ਧੀ ਨੂੰ ਤੋਰਦਾ ਹੈ, ਕਿਆ ਪਤਾ ਦੀ ਮੁੜ ਕੇ ਤਾਂ ਘਰ ਆਉਣਾ ਹੀ ਨਹੀਂ ਹੈਗਾ। ਇਹ ਗੱਲ ਹੈ ਵੀ ਕਈ ਇਹੋ ਜਿਹੀਆਂ ਯਾਦਾਂ ਹੁੰਦੀਆਂ ਜਿਹੜੀਆਂ ਸਾਡੀਆਂ ਇਕੱਠੀਆਂ ਬਿਤਾਈਆਂ ਹੁੰਦੀਆਂ ਨੇ ਹਨਾ, ਬਾਅਦ ਵਿੱਚ ਸਮਾਂ ਮਿਲੇ ਨਾ ਮਿਲੇ।
ਹੁਣ ਵੀ ਮੈਂ ਪਤਾ ਤੈਨੂੰ ਕਾਹਤੇ ਰੋਕਦਾ, ਤੈਨੂੰ ਕਿਆ ਪਤਾ ਮੈਂ ਕਾਹਤੇ ਰੋਕਦਾ?
ਹਾਂਜੀ, ਤੁਸੀਂ ਦੱਸ ਦਿਓ।
ਕਿਆ ਪਤਾ ਹੈ, ਮੈਂ ਗੱਲ ਕਰਦਾ, ਮੰਨੀ ਦੀ ਹੁੰਦੀ ਹੈ ਗੱਲ, ਮੈਂ ਕਾਹਤੇ ਰੋਕਦਾ? ਕੋਈ ਗੱਲਬਾਤ ਵੀ ਹੋ ਸਕਦੀ, ਮੈਨੂੰ ਕਿਆ ਪਤਾ।
ਤੁਸੀਂ ਸੁਣਾਓ। ਕੀ ਤੁਸੀਂ ਅੱਜ ਦੇ ਲਈ ਰੋਕ ਰਹੇ ਹੋ ਜਾਂ ਵਿਆਹ ਜਾਣ ਲਈ ਰੋਕ ਰਹੇ ਹੋ?
ਹਾਂ ਵੀ ਤੂੰ ਅੱਜ ਰਹਿ, ਤੂੰ ਅੱਜ ਰੁਕ ਜਾ, ਅੱਜ ਰੁਕ ਜਾ।
ਅੱਜ ਰੁਕਣ ਲਈ ਕਹਿ ਰਹੇ ਹੋ? ਮੇਰੇ ਪਾਪਾ ਦਾ ਫੋਨ ਹੈ, ਮੰਮਾ ਦਾ ਫੋਨ ਹੈ, ਇੱਕ ਵਾਰ ਤੁਸੀਂ ਫੋਨ ਕਰ ਲਓ।
ਮੈਂ ਕਹਿ ਦਿੰਦਾ।
ਫਿਰ ਮੈਂ ਪਤਾ ਦੂਜੀ ਚੀਜ਼ ਕੀ ਹੈ, ਮੈਨੂੰ ਕੁਝ ਲੈਣਾ ਵੀ ਹੈ, ਫਿਰ ਕੱਲ ਦਾ ਦਿਨ ਮੇਰੇ ਕੋਲ, ਪਰਸੋਂ ਨੂੰ ਮੈਂ ਜਾਣਾ।
ਤੈਨੂੰ ਕੁਛ ਇੱਥੇ ਤੇ ਲੈ ਕੇ ਦੇ ਦੇਣਾ, ਚਮਕੌਰ ਸਾਹਿਬ ਐਡਾ ਸ਼ਹਿਰ ਆ ਸਾਡੇ।
ਹੁਣ ਦੇਖ ਲਓ, ਤੁਸੀਂ ਸਾਰੇ ਜਾਣੇ ਵਲੌਗ 'ਚ ਦੇਖ ਰਹੇ ਹੋ, ਜੇ ਮਾਸੜ ਨੇ ਨਾ ਕੁਝ ਲੈ ਕੇ ਦਿੱਤਾ ਨਾ, ਮੈਂ ਕਮੈਂਟ ਕਰੂੰਗੀ, ਮੇਰਾ ਨਾਮ ਗੁਰਪ੍ਰੀਤ ਹੈ, ਆਈਡੀ ਵੀ ਮੇਰੇ ਨਾਮ ਤੋਂ ਹੀ ਚੱਲ ਰਹੀ ਹੈ, ਤੇ ਸਮਝ ਆਇਓ ਕਿ ਮੈਂ ਕੀਤਾ ਕਮੈਂਟ, ਸਾਰੇ ਰੀਡ ਕਰਿਓ।
ਹਾਂ ਠੀਕ ਆ, ਜੇ ਦਵਾਤਾ ਫੇਰ ਤੂੰ ਕਿਆ ਕਰੂੰਗੀ? ਫੇਰ ਨੇ ਕਹਿਣਾ ਜੀ ਹੁਣ ਮੈਂ ਕਮੈਂਟ ਕਰ ਦਿਆ।
ਫੇਰ ਮੈਂ ਕਮੈਂਟ ਕਰੂੰਗੀ, thank you so much.
ਦੇਖ ਲਾਲਚੀ, ਦੇਖ ਲਾਲਚੀ।
ਲਾਲਚ ਨਹੀਂ ਹੁੰਦਾ, ਆਪਣਿਆਂ ਤੋਂ ਹੀ ਮੰਗਿਆ ਜਾਂਦਾ ਹੁੰਦਾ।
ਫੇਰ ਆਪਣਿਆਂ ਨੂੰ ਭੰਡਿਆ ਹੁੰਦਾ ਕਹਿ, ਆਪਣਿਆਂ ਨੂੰ ਭੰਡ ਹੁੰਦਾ ਆ।
ਹਾਂ, ਸਹੀ ਗੱਲ ਹੈ, ਆਪਣਿਆਂ ਨੂੰ ਵੰਡਿਆ ਜਾਂਦਾ।
ਕਿਆ ਬਾਤ, ਆਪਣੇ ਦਾ ਮੂੰਹ ਵੀ ਕੁੱਟਿਆ ਜਾਂਦਾ ਹੈ। ਹਾਂ, ਕਿਆ ਕਹਿਨੀ ਆ?
ਸਮੇਂ ਸਮੇਂ ਦੀ ਗੱਲ ਹੈ ਗੁਰਪ੍ਰੀਤ, ਛੋਟੀ ਹੁੰਦੀ ਦੀ ਦੇਖ ਲੈ ਕਿੱਡੀ ਹੋ ਗਈ ਹਨਾ, ਮੈਨੂੰ ਵੀ ਛੱਡ ਗਈ।
ਲੈ ਗੁਰਪ੍ਰੀਤ, ਤੂੰ ਛੋਟੀ ਠੀਕ ਸੀ, ਤੂੰ ਐਡੀ ਕਾਹਤੇ ਹੋ ਗਈ?
ਕੁੜੀਆਂ ਤਾਂ ਉਈਓ ਵੱਧ ਜਾਂਦੀਆਂ ਨੇ, ਕੁੜੀਆਂ ਦਾ ਨਹੀਂ ਪਤਾ ਲੱਗਦਾ।
ਹਾਂ ਲੈ
ਮੁੰਡਿਆਂ ਨੂੰ ਗਿੱਠ ਮਿਣਦੇ ਨੂੰ ਟਾਈਮ ਲੱਗਦਾ, ਕੁੜੀਆਂ ਤਾਂ ਉਈਓ ਵੱਧ ਜਾਂਦੀਆਂ ਨੇ। ਕੁੜੀਆਂ ਹੋਣ ਦੀ ਕਹਿ ਦਿੰਦੇ ਵੀ ਕੁੜੀ ਹੋ ਗਈ, ਕੁੜੀ ਦੇ ਤਾਂ ਦਿਨਾਂ 'ਚ ਦਿਨ ਕੁੜੀ ਵੱਧ ਜਾਂਦੀ ਹੈ ਹਨਾ।
ਤੂੰ ਮੇਰੀ ਗੱਲ ਧਿਆਨ ਨਾਲ ਸੁਣ ਲਾ, ਕੰਨ ਖੋਲ ਕੇ ਖੋਲ ਲਾ ਕੰਨ।
ਹਾਂਜੀ, ਸੁਣਾ। ਕੰਨ ਖੁੱਲੇ ਰਹਿੰਦੇ ਮੇਰੇ।
ਹਾਂ, ਲੜ ਬੰਨ ਲਾ ਮੇਰੀ ਗੱਲ, ਬੰਦਿਆਂ ਵਾਂਗੂ ਸਵੇਰੇ ਸਾਜਰੇ ਨਿਕਲ ਜੀ, ਛੱਡਿਆ ਆਊਗਾ
ਅੱਜ ਹੁਣ ਵੀ ਆਹ ਸ਼ੁਕਰ ਹੈ ਦੁਬਾਰਾ ਬੋਲਤਾ ਕੁਛ। ਕਿੱਥੇ ਤੱਕ ਛੱਡਣਾ?
ਉੱਚੇ ਪਿੰਡ ਤੱਕ।
ਇਹ ਧੋਖਾ ਹੈ, ਫਿਰ ਮੈਨੂੰ ਹੁਣੀ ਛੱਡਿਆ ਮਾਜਰੀ ਤੱਕ।
ਹਾਂ, ਕਿੱਥੇ ਤੱਕ?
ਮੈਂ ਆਈ ਸੀ ਉੱਚੇ ਪਿੰਡ ਤੱਕ, ਤੁਸੀਂ ਹੁਣ ਮੈਨੂੰ ਮਾਜਰੀ ਤੱਕ ਛੱਡ ਗਿਆ।
ਚੱਲ ਮਾਜਰੀ ਤੱਕ ਤੇਰੇ ਨਾਲ ਵਾਅਦਾ ਹੋ ਗਿਆ, ਤੜਕੇ ਉੱਠ ਕੇ 6 ਵਜੇ ਉੱਪਰ ਨਿਕਲ ਜਾਣਾ।
ਠੀਕ ਹੈ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਠੀਕ ਆ ਬਈ।
ਪਰ ਘਰੇ ਮੇਰੇ ਮੰਮਾ ਤੇ ਮੇਰੇ ਪਾਪਾ ਨੂੰ ਤੁਸੀਂ ਫੋਨ ਕਰਨਾ, ਮੇਰੇ ਪਾਪਾ ਮੰਮੀ ਦਾ ਫੋਨ ਆ ਗਿਆ।
ਕਾਹਦੇ ਬਾਰੇ?
ਕਿ ਆਣਾ ਨਹੀਂ, ਆ ਜਾ।
ਨਹੀਂ, ਹੋਰ ਪਾਸੇ ਨੂੰ ਨੀ ਤੇਰੀ ਮੰਮੀ ਕਹਿੰਦੀ ਹੈਗੀ ਤੈਨੂੰ?
ਉਹ ਤੁਸੀਂ ਪੁੱਛ ਲਿਓ, ਉਹ ਤੁਹਾਡੀ ਗੱਲ ਹੈ, ਮੈਂ ਨਹੀਂ ਬੋਲ ਸਕਦੀ।
ਨਹੀਂ, ਕਾਹਤੇ ਨਹੀਂ ਕਹਿੰਦੀ? ਖੜ ਜਾ।
ਜੀਜੇ ਸਾਲੀ ਵਿੱਚ ਬਹੁਤ ਗੱਲਾਂ ਹੋ ਜਾਂਦੀਆਂ।
ਲੈ ਫੋਨ ਲਿਆ, ਲਿਆ ਫੋਨ ਲਿਆ, ਸਾਹਮਣੇ ਫੋਨ ਲਾਈਵ ਚੱਲੂਗਾ। ਲਿਆ ਫੋਨ, ਲਿਆ ਦੇ ਫੋਨ।
ਮੇਰੇ ਵੀ ਛਿੱਤਰ ਪਵਾ ਦਿਓ।
ਲੈ ਫੋਨ ਦੇ, ਕਿੱਥੇ ਆ?
ਰਾਤੀ ਆਵੇ।
ਪਤਾ ਕੀ ਹੈ, ਉਹਨਾਂ ਦੇ ਵੀ ਨਾ ਪੈਰਾਂ ਤੇ ਸੋਜ ਆ ਗਈ, 2-3 ਦਿਨ ਹੋ ਗਏ, ਪਤਾ ਨਹੀਂ ਯੂਰੀਆ ਵਧਿਆ ਹੈ ਕਿ ਯੂਰੀਆ ਵਧਿਆ ਹੈ, ਪਤਾ ਨਹੀਂ ਕੋਠੇ ਤੇ ਚੜਨ ਉਤਰਨ ਨਾਲ ਹਨਾ।
ਉੱਚੀ ਬੋਲ ਲਾ। ਕਿਹਦੇ?
ਇਹਨਾਂ ਦੇ, ਇਹਦੀ ਮੰਮੀ ਦੇ।
ਇਹਨਾਂ ਦੇ? ਫੇਰ ਵਿਆਹ ਚੱਲੀ ਆ ਹੈ, ਫੇਰ ਤਾਂ ਮਾੜੀ ਗੱਲ ਆ ਬਈ ਗੁਰਪ੍ਰੀਤ।
ਵਿਆਹ ਨਹੀਂ, ਮਾੜੀ ਨਹੀਂ, ਉਹ ਕਹਿੰਦੀ ਮੈਨੂੰ ਦਵਾਈ
ਫੇਰ ਤੈਨੂੰ ਵਿਆਹ ਤਾਂ ਨਹੀਂ ਜ਼ਰੂਰੀ, ਫੇਰ ਤਾਂ ਤੈਨੂੰ ਆਪਣੀ ਮਾਂ ਦੇਖਣੀ ਚਾਹੀਦੀ ਆ,
ਇਹ ਮੈਂ ਮਾਸੀ ਤੋਂ ਹੀ ਸੁਣ ਰਹੀ ਹਾਂ, ਭਾਵੇਂ ਐਡਿਟ ਕਰ ਦਿਓ।
ਹੈ ਨਾ?
ਨਹੀਂ ਨਹੀਂ, ਸੱਚੀ ਗੱਲ ਹੈ, ਮੈਨੂੰ ਦੱਸਿਆ ਕੱਲ, ਕਹਿੰਦੀ ਸੋਜ ਆ ਵੀ ਇਹਦੀ ਗੱਲ ਨਹੀਂ ਮੰਨੀ।
ਉਹ ਪਤਾ ਕਿਉਂ ਸੋ ਜਾਂਦੀ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦੀ ਆ।
ਹਾਏ ਗੁਰਪ੍ਰੀਤ, ਤੈਨੂੰ ਵਿਆਹ ਸੁੱਝਦਾ ਫਿਰ ਜੇ ਮੰਮੀ ਬਿਮਾਰ ਆ?
ਨਹੀਂ ਸੁੱਝਦਾ, ਮੈਂ ਸੱਚੀ ਕਹਿੰਦੀ ਹਾਂ, ਮੈਨੂੰ ਸੱਚੀ ਕਹਿੰਦੀ ਹਾਂ ਇੱਕ ਗੱਲ ਕਿ ਮੈਨੂੰ ਨਹੀਂ ਪਤਾ ਵੀ ਮੰਮਾ ਨੂੰ, ਪਰ ਇੰਨਾ ਪਤਾ ਵੀ ਮੰਮਾ ਦੀ ਜਿਹੜੀ ਧਾਰ ਹੋ ਜਾਂਦੀ ਹੈ।
ਮੇਰੀ ਤਾਂ ਚਾਹ ਵੀ ਠੰਡੀ ਹੋ ਗਈ।
ਹਾਂ ਬਈ, ਹੁਣ ਤਾਂ ਜਾਣਾ ਹੈ ਗੁਰਪ੍ਰੀਤ।
ਹਾਂਜੀ, ਦਿਲ ਕਿਹਦਾ ਕਰਦਾ ਹੁੰਦਾ ਹੈ?
ਗੁਰਪ੍ਰੀਤ ਤੂੰ ਮੈਂ ਕਹਿੰਦੀ ਮੈਂ ਕਾ ਚਮਕੌਰ ਤੇ ਨਿਕਲ ਜਾਵਾਂ ਨਾ, ਉਹ ਕਹਿੰਦੀ ਆ ਇਹ।
ਦੇਖੀ ਹੁਣ ਤਾਂ ਫੋਨ ਤੈਨੂੰ ਤਾਂ ਕਹਿਣਾ ਵੀ ਤੂੰ ਜਾ ਨਾ, ਜਦ ਮੈਂ ਉੱਥੇ ਗਈ ਹੁੰਦੀ ਘਰ ਨਹੀਂ ਦਿਖਦਾ, ਘਰ ਨਹੀਂ ਦਿਖਦਾ।
ਹਾਂ, ਉਦੋਂ ਮੈਂ, ਹਾਂ ਮੈਂ ਤੁਹਾਨੂੰ ਦੱਸਦਾ, ਤੁਸੀਂ ਪਿਛਲਾ ਵਲੌਗ ਦੇਖਿਓ ਜਦੋਂ ਨਾ ਮੇਰੇ ਬ੍ਰਦਰ ਦੀ ਮਤਲਬ ਖਬਰ ਲੈਣ ਗਏ ਸੀ ਮਾਸੀ ਤੇ ਮਾਸੜ, ਅਸੀਂ ਇੰਨਾ ਜ਼ੋਰ ਲਾਇਆ ਮਾਸੜ ਨੂੰ ਵੀ 2 ਘੰਟੇ ਰੁਕ ਜਾਓ, 2 ਘੰਟੇ ਵੀ ਛੱਡੋ ਵੀ ਨਾਨਕਿਆਂ ਤੋਂ ਜਾ ਕੇ ਵਾਪਸ ਆ ਜਾਓ, ਬੈਗ ਚੱਕਣ ਲਈ ਇੱਕ ਵਾਰ ਸਾਡੇ ਘਰੇ ਤੋਂ ਹੀ ਜਾਓ।
ਨਹੀਂ ਤੂੰ ਬੈਠ
ਨਹੀਂ, ਮੈਂ ਵਾਪਸ ਨਹੀਂ ਆਉਣਾ, ਨਹੀਂ। ਹੁਣ ਮੈਂ ਤਾਂ 3-4 ਦਿਨ ਰਹਿ ਗਈ, ਹੁਣ ਮੈਂ ਇਹਨਾਂ ਦਾ ਲਾਂਬਾ ਲਾ ਦਿੱਤਾ, ਹੁਣ ਜਦੋਂ ਇਹ ਰਹਿਣ ਕੇ ਆਉਣਗੇ ਫਿਰ ਆਵਾਂਗੇ।
ਹੁਣ ਮੈਂ ਤੇਰੀ ਗੱਲ ਕੱਟਣ ਲੱਗਿਆ।
ਤੁਹਾਡੇ ਬਰਥਡੇ ਤੇ ਆਵਾਂਗੇ।
ਆਪਣੀ ਮਾਸੀ ਨੂੰ ਉੱਥੇ ਬਿਠਾ ਲਾ ਸਾਹਮਣੇ।
ਮਾਸੀ ਜੀ ਆਇਓ।
ਜਿਹੜੀ ਗੱਲ ਹੋਊਗੀ ਮੈਂ ਸੱਚੀ ਕਹੂੰਗਾ, ਝੂਠ ਨਹੀਂ ਕਹੂੰਗਾ। ਤੇਰੀ ਮਾਸੀ ਮੁੱਕਰ ਜਵੇ ਉਹ ਗੱਲ ਵੱਖਰੀ ਆ, ਪਰ ਇਹ ਸੱਚ ਗੱਲ ਕਰੇ। ਉਰੇ ਆ, ਉੱਥੇ ਬੈਠ, ਖੜ ਜਾ, ਲੈ
ਮਾਸੀ ਉਧਰ ਮਾਸੜ ਰੁਕੇ ਨਹੀਂ ਨਾ।
ਦਾ ਕਾਦਾ ਮਾਸੜ
ਆ ਲਓ।
ਖੜ ਜਾ, ਖੜ ਜਾ, ਹੁਣ 2 ਮਿੰਟ ਰੁਕ ਜਾ। ਤੈਨੂੰ ਮੈਂ ਕਿਹਾ ਤਾਂ ਵੀ ਤੈਂ ਰਹਿਣਾ ਰਹਿ ਜਾ, ਤੂੰ ਕੱਲ ਨੂੰ ਆਪੇ ਆ ਜੀ ਜਾਂ ਮੈਨੂੰ ਫੋਨ ਕਰੀ। ਤੈਂ ਮੈਨੂੰ ਕਿਆ ਕਿਹਾ ਮੂਹਰੇ ਤੇ ਬਾਈ?
ਕਿਆ ਕਿ ਤੁਹਾਨੂੰ ਇੰਨਾ ਤੁਸੀਂ ਕੱਲ ਰਹਿਣ ਦੀ ਕਿਆ,
ਮਨਿੰਦਰ ਦੇ ਡੈਡੀ ਸੁਣ, ਮਨਿੰਦਰ ਦੇ ਡੈਡੀ, ਮੈਂ ਨਿਆਣਿਆਂ ਨਾਲ ਕਿਵੇਂ ਰਹਾਂ?
ਫਿਰ ਹੈ ਤਾਂ ਨਿਆਣਾ ਨਾ ਔਖਾ ਹੀ ਆ, ਨਿਆਣਾ
ਹੁਣ ਦੇ ਜਵਾਬ,
ਆਉਣਾ ਵੀ ਔਖਾ ਹੈ।
ਆ ਨਹੀਂ ਰਹਿੰਦਾ, ਮੈਂ ਕਿਆ ਕਰਾਂ?
ਦੇ ਜਵਾਬ।
ਤੁਹਾਨੂੰ ਵੀ ਪਤਾ ਵੀ ਅੰਗਦ ਬਹੁਤ ਛੋਟਾ ਹੈ, ਬੱਸਾਂ 'ਚ ਚੜ੍ਹਨਾ ਉਤਰਨਾ ਦੋ ਜਵਾਕਾਂ ਨਾਲ ਸਮਾਨ ਫਿਰ ਔਖਾ ਹੋ ਜਾਂਦਾ।
ਚੱਲ ਐ ਤਾਂ ਤੁਹਾਨੂੰ ਵੀ ਕਹਿ ਸਕਦੀ ਤੀ, ਐ ਤਾਂ ਕੋਈ ਨਾ ਕੋਈ ਬਹਾਨਾ ਬਣ ਜਾਂਦਾ ਹੈ।
ਫਿਰ ਮੈਨੂੰ ਛੱਡਣਾ ਤੇ ਫਿਰ ਨਹੀਂ ਤੁਹਾਨੂੰ ਇਹ ਕਹਦੇ ਜਿੱਥੇ ਤੁਸੀਂ ਦੁਬਾਰਾ ਗੇੜਾ ਲਾ ਕੇ ਪਿੰਡ ਨੂੰ ਇੱਧਰ ਨੂੰ ਨਿਕਲੇ ਆਉਂਦੇ, ਤੁਹਾਨੂੰ ਇੰਨੇ ਚ
ਫੇਰ
ਕਿੱਧਰ ਨੂੰ?
ਕਿਹਾ ਸੀ।
ਅੱਛਾ ਇਹ ਤਾਂ ਪੁੱਛ ਵੀ ਆਏ ਕਿੱਧਰ, ਕਿੰਨੇ ਵਜੇ ਉੱਥੇ ਖੇੜੀ ਤੋਂ ਪੁੱਛ ਲੈ ਕਿੰਨੇ ਵਜੇ ਤੁਰੀ ਆ।
ਫਿਰ ਉੱਥੇ ਤਾਂ ਤੁਸੀਂ ਬਹਿ ਗਏ, ਉੱਥੇ ਤਾਂ ਤੁਸੀਂ ਬਹਿ ਗਏ।
ਪੁੱਛੀ ਪੁੱਛੀ ਮਾੜਾ ਖੜੇ, ਪੁੱਛੀ ਕਿੰਨੇ ਵਜੇ ਤੁਰੀ ਆ।
ਕਿੰਨੇ ਵਜੇ ਆਏ ਸੀ?
3, 3:30 ਵਜੇ ਤੁਰੇ ਸੀ ਇੱਥੋਂ।
ਲੈ
ਪਰ ਬਸ ਸਾਡੇ
ਉਹ ਵੀ ਤਾਂ ਤੁਰੇ ਤੇਰੀ ਨਵੀਂ ਮਾਮੀ ਮੈਂ ਕਰਕੇ ਵੀ ਅਸੀਂ ਕਹਿੰਦੇ ਵੀ ਚੱਲ ਜੇ ਕੋਈ ਹੁਣੇ ਹਨਾ ਵੀ ਪਤਾ ਲੱਗ ਜਵੇ, ਜਦੋਂ ਦਾਖਲ ਕਰਨੀ ਸੀ ਵੀ ਚੱਲ ਜੇ ਘੜੀ ਘੰਟੇ ਨੂੰ ਪਤਾ ਲੱਗਦਾ ਬੱਚਾ ਦੇਖ ਕੇ ਜਾਂਦੇ ਆ। ਫਿਰ ਜੇ ਸਾਨੂੰ ਅਸੀਂ ਫੋਨ ਕਰਿਆ, ਉਹ ਕਹਿੰਦਾ ਲੱਡੂ ਕਹਿੰਦਾ ਵੀ ਹਜੇ ਭਾਈ ਕੋਈ ਟਾਈਮ ਦਾ ਪਤਾ ਨਹੀਂ ਹੈਗਾ ਹਨਾ, ਵੀ ਰਾਤ ਵੀ ਲੱਗ ਸਕਦੇ, ਕੱਲ ਵੀ ਹੋ ਸਕਦਾ, ਹੋ ਸਕਦਾ ਘੜੀ ਘੰਟੇ ਨੂੰ ਵੀ ਹੋ ਸਕਦਾ, ਵੀ ਮਹਾਰਾਜ ਦੇ ਹੱਥ ਆ, ਹੁਣ ਬੰਦੇ ਦੇ ਹੱਥ ਨਹੀਂ ਨਾ ਡਾਕਟਰ ਦੇ ਹੱਥ ਹੈ।
ਹੂੰ
ਫਿਰ ਅਸੀਂ ਉਹੀ ਉਡੀਕ ਉਡੀਕ ਕੇ ਤਾਂ ਹੀ ਫਿਰ 3:30 ਵਜੇ ਉਹ ਕਹਿੰਦਾ ਨਹੀਂ ਵੀ ਮੈਨੂੰ ਨਹੀਂ ਲੱਗਦਾ ਹੈਗਾ ਭੈਣ ਵੀ ਰਾਤ ਵੀ ਪੈ ਸਕਦੇ ਭਾਈ, ਸਵੇਰੇ ਵੀ ਚੱਲ ਕੋਈ ਨਾ ਵੀ ਇੱਥੇ ਹੋਰ ਉੱਥੇ ਹੋਰ। ਮੈਂ ਕਿਹਾ ਫਿਰ ਹੁਣ ਤਾਂ ਅਸੀਂ ਨਿਆਣਾ ਹੋਏ ਤੇ ਹੀ ਆਉਂਗੇ, ਫਿਰ ਐਂ ਹੋ ਜਾਂਦਾ ਚੱਲ ਨਿਆਣਾ ਦੇਖਣ ਜਾਈਏ।
ਉਹੀ ਇਹੋ ਜਿਹਾ ਖੁੱਜਿਆ, 13-14 ਦਿਨ ਦੀ ਹੋ ਚੱਲੀ। ਹੁਣ ਘੀ ਦੀ ਵੇਟ ਵਿੱਚ ਵੀ ਘੀ ਲੈ ਕੇ ਹੀ ਜਾਊਂਗੀ। ਹੁਣ ਅੰਗਦ ਦੇ ਐਲਰਜੀ ਬਹੁਤ ਹੋਈ ਵੀ ਮੈਂ ਡਰਦੀ ਕਿਹੜੀ ਗੱਲ ਤੋਂ ਆ? ਵੀ ਨਿਆਣੇ ਨੂੰ ਤਾਂ ਉਹਨੇ ਇੱਕ ਦੂਜੇ ਦੇ ਕੀਟਾਣੂ ਉਹ ਹੋ ਜਾਂਦੇ ਨੇ ਹਨਾ। ਹੁਣ ਇਹਦਾ ਮੂੰਹ ਉਹ ਫੇਰ ਦੁਬਾਰਾ ਪੱਕਣ ਲੱਗ ਗਿਆ ਮਤਲਬ ਹੁਣ।
ਦੇਖਦੇ ਆ ਵੀ ਇੱਕ ਦੋ ਦਿਨ ਤੱਕ ਆਪਾਂ ਜਾ ਕੇ ਆਉਨੇ ਆ।
ਸਕਿਨ ਦੀ ਠੀਕ ਹੋ ਗਈ, ਹੁਣ ਮੂੰਹ ਤੇ ਦਾਣੇ ਹੋਣ ਲੱਗੇ।
ਗੁਰਪ੍ਰੀਤ ਚਲੇ ਜਾਵੇਗਾ।
ਗੁਰਪ੍ਰੀਤ ਤਾਂ ਦੇਖਿਆ ਹੀ, ਸਾਡੇ ਨਾਲ ਗੁਰਪ੍ਰੀਤ ਚੰਗੀ ਰਹੀ।
ਮੈਂ ਤਾਂ ਦੇਖਿਆ ਆਪਣੀ ਭੈਣ ਨੂੰ ਛੋਟੀ ਨੂੰ, ਮੈਂ ਵੱਡੀ ਆ ਨਾ ਤਾਂ ਕਰਕੇ।
ਹਾਂ, ਇਹ ਤਾਂ ਕਹਿੰਦੀ ਸਾਡੀ ਗੈਂਗ 'ਚ ਇੱਕ ਬੰਦਾ ਹਾਜ਼ਰ ਹੋਇਆ ਸੀ, ਤਿੰਨ ਭੈਣਾਂ ਮਾੜੀਆਂ ਹੁੰਦੀਆਂ ਸੀ, ਚਾਰ ਗੈਂਗ ਪੂਰੀ ਕਰੀ ਆਪਣੀ।
ਹਾਂ ਹਾਂ, ਚਾਰ
ਅੱਛਾ।
ਕਹਿੰਦੀ ਸਾਡੀ ਗੈਂਗ ਵਿੱਚ ਜ਼ਿਆਦਾ ਮੁੰਡੇ ਸੀ, ਕੁੜੀਆਂ ਘੱਟ ਸੀ।
ਸਹੀ ਗੱਲ ਹੈ। ਮੈਂ ਤਾਂ ਕਹਿ, ਮੈਂ ਤਾਂ ਜਾ ਵੀ ਆਈ।
ਕੁੜੀਆਂ
ਜੇ ਇੱਕ ਕਹਿੰਦੀ ਮੈਂ ਜਾਊਂਗੀ ਆਪਣੇ ਸਹੁਰਿਆਂ ਨੂੰ, ਤੇ ਇੱਕ ਗੈਂਗ ਤਿੰਨ ਪੂਰੀਆਂ ਵਿੱਚ।
ਸਹੀ ਗੱਲ ਹੈ।
ਜਾਣਗੀਆਂ।
ਹਾਂ,
ਚਲੋ ਹੁਣ ਤਾਂ ਜਾਣੀ ਕਿ ਜਾਣਾ ਹੈ।
ਯੈਸ।
ਮੰਨਦੀ ਨਹੀਂ, ਸੁਣਦੀ
ਤਿੰਨ
ਮੰਨਦੀ ਨਹੀਂ ਜਦੋਂ ਤੁਸੀਂ ਨਹੀਂ ਮੰਨਦੇ, ਮੈਂ ਤੁਹਾਡੇ ਤੋਂ
ਨਹੀਂ।
ਤਿੰਨ ਭੂਆ ਦੀ ਕੁੜੀਆਂ, ਇੱਕ ਮਾਮੇ ਦੀ ਕੁੜੀ, ਤਾਂ ਗੈਂਗ ਪੂਰੀ ਹੋਈ ਇਹਨਾਂ ਦੀ।
ਸਿੱਖਿਆ ਇਹ ਨਾ ਮੰਨਣਾ। ਕਹਿੰਦੇ ਹੁੰਦੇ ਮਾਮੇ ਤੇ ਭੂਆ ਦੀ ਕੁੜੀ ਦਾ ਰਿਸ਼ਤਾ ਬਹੁਤ ਵਧੀਆ ਹੁੰਦਾ, ਤੇ ਮੇਰਾ ਤੇ ਬਰਕਤ ਦਾ ਵੀ ਵਧੀਆ ਰਹੂਗਾ, ਪਰ ਮੈਂ ਬਹੁਤ ਵੱਡੀ ਹੋ ਗਈ ਹਾਂ।
ਜ਼ਰੂਰੀ ਨਹੀਂ ਹੁੰਦਾ ਪੁੱਤ ਰਿਸ਼ਤਿਆਂ ਲਈ ਵੀ ਕਾਫੀ ਵੱਡੇ ਵਿੱਚ ਗਿਣਿਆ ਜਾਵੇ, ਰਿਸ਼ਤੇ ਵਧੀਆ ਹੋਣੇ ਚਾਹੀਦੇ ਆ ਤੇ ਛੋਟੀ ਜਿਹੀ ਉਹਦੇ ਵਿੱਚ ਉਮਰ ਚ ਹੋਣ ਹਨਾ, ਵੀ ਰਿਸ਼ਤੇ ਨਿਭਾਉਣੇ ਵਾਲਾ ਵਧੀਆ ਬੰਦਾ ਹੋਣਾ ਚਾਹੀਦਾ।
ਉਹੀ ਤਾਂ ਗੱਲ। ਬਸ ਹੁਣ ਜਦ ਤੱਕ ਉਹ ਸੋਝੀ ਦੀ ਨਹੀਂ ਹੁੰਦੀ, ਮੇਰੇ ਵਿਆਹ ਦੀ ਗੱਲ ਨਾ ਕਰਿਓ।
ਹੁਣ ਤੇਰੀ ਜ਼ਿੰਮੇਵਾਰੀ, ਹੁਣ ਤੈਨੂੰ ਜ਼ਿਆਦਾ ਜ਼ਿੰਮੇਵਾਰੀਆਂ ਕਾਹਤੇ ਪੈ ਗਈਆਂ ਹੁਣ? ਵੀ ਬਰਕਤ ਨੇ ਕੋਈ ਚੀਜ਼ ਮੰਗਣੀ, ਤੈਨੂੰ ਲਿਆਉਣੇ ਪਿਆ ਕਰਨੇ, ਤੂੰ ਸਭ ਤੋਂ ਬੜੀ ਹੋ ਗਈ।
ਉਹਦੀ ਟੈਨਸ਼ਨ ਨਹੀਂ ਹੈਗੀ ਮੈਨੂੰ, ਕੋਈ ਗੱਲ ਨਹੀਂ।
ਸਭ ਤੋਂ ਬੜੀ ਹੋ ਗਈ ਇਹ, ਮੁੰਡਿਆਂ ਦੀ ਗੈਂਗ ਵਿੱਚੋਂ ਵੀ, ਕੁੜੀਆਂ ਦੀ ਗੈਂਗ ਵਿੱਚੋਂ ਵੀ।
ਹੂੰ।
ਇਹ ਸਾਡੇ ਘਰ 'ਚ ਸਭ ਤੋਂ ਬੜੀ ਹੈ।
ਚਲੋ ਕੋਈ ਗੱਲ ਨਹੀਂ, ਹੁਣ ਗੱਲ ਹੁੰਦੀ ਬੜੇ ਛੋਟੇ ਦੀ, ਗੱਲ ਆ ਕੇ ਸਾਰੀ ਮੁੱਕ ਜਾਂਦੀ ਹੈ ਪਿਆਰ ਤੇ, ਜਿੱਥੇ ਬੰਦੇ ਦਾ ਪਿਆਰ ਆ, ਮਾਣ ਹੈ।
ਹੂੰ। ਭੈਣਾਂ ਵੀ ਇਹਦਾ ਪਿਆਰ ਆ, ਨੇੜੇ ਆ ਇਹ, ਇਹਨੇ ਹੀ ਆਉਣਾ ਛੇਤੀ।
ਹੂੰ
ਭਾਵੇਂ ਮੈਂ ਉਹਨੂੰ ਸਵੇਰੇ ਲੈ ਜਾ, ਸ਼ਾਮ ਨੂੰ ਛੱਡ ਕੇ ਜਾਵਾਂ, ਭਾਵੇਂ ਉਹਨੂੰ ਰਾਤ ਰੱਖਾਂ, ਭਾਵੇਂ, ਕਿਉਂਕਿ 5 ਮਿੰਟ ਵੀ ਰਸਤਾ ਨਹੀਂ ਆ ਮੇਰੇ ਘਰ ਤੋਂ ਮੇਰੇ ਨਾਨਕਿਆਂ ਦਾ।
ਹਾਂ।
ਹੂੰ
ਮਾਮਾ ਤਾਂ ਰੋਜ਼ ਉੱਥੇ ਹੀ ਆਉਂਦਾ, ਮਾਮਾ ਕੰਮ ਵੀ ਸਾਡੇ ਪਿੰਡ ਦੇ ਲਾਗੇ ਹੀ ਕਰਦਾ।
ਹੂੰ।
ਬਸ ਫਿਰ ਮਾਮਾ ਆਉਂਦਾ ਜਾਂਦਾ ਵੀ ਬਰਕਤ ਕੋਲ ਆ ਸਕਦਾ, ਉਹ ਤਾਂ ਸਾਡੇ ਕੋਲ ਹੀ ਰਹੂਗੀ।
ਹੂੰ।
ਸਹੀ ਗੱਲ ਆ।
ਜਿਹੜਾ ਨੇੜੇ ਰਹਿੰਦਾ ਜਵਾਕ ਦੇ, ਉਹ ਜਵਾਕ ਉਹਦੇ ਨਾਲ ਜ਼ਿਆਦਾ ਪਿਆਰ ਮੋਹ ਪਾ ਲੈਂਦਾ।
ਜ਼ਿਆਦਾ ਪਾ ਲੈਂਦਾ ਹੈ ਨਾ, ਗੱਲ ਤੇਰੀ ਪੱਕੀ ਆ। ਜਿਹੜਾ ਜਵਾਕ ਨੂੰ ਜ਼ਿਆਦਾ ਦਿਖੀ ਜਾਂਦਾ ਹੈ ਨਾ ਮਾਂ ਪਿਓ ਨਾਲ।
ਇਹ ਵੀ ਨੀ ਗੱਲ ਹੈਗੀ, ਇਹ ਪਿਆਰ ਦੀ ਉਹ ਗੱਲ ਹੁੰਦੀ ਜੇ, ਗੱਲ ਨੇੜੇ ਨੂੜੇ ਦੀ ਵੀ ਨੀ ਗੱਲ ਹੈਗੀ। ਹੁਣ ਅਸੀਂ ਮਾਲਾ ਜਾਂਦੇ ਆ, ਸਭ ਤੋਂ ਵੱਧ ਮੈਂ ਮਾਲਾ ਹੀ ਜਾਂਦੀ ਜੇ ਦੇਖਿਆ ਜਾਵੇ ਹਨਾ, ਵੀ ਆਪਣੀ ਰਿਸ਼ਤੇਦਾਰੀ 'ਚ ਵੀ ਨੀ ਮੈਂ ਇੰਨਾ ਜਾਂਦੀ।
ਹੂੰ
ਇਹਦਾ ਹੁਣ ਤੱਕ ਨਹੀਂ ਪਿਆ ਸੰਦੀਪ ਭੈਣ ਦੀ ਕੁੜੀ ਨਾਲ ਮਨਿੰਦਰ ਦਾ ਇੰਨਾ ਗੂੜਾ ਦੇਖ ਲਾ, ਹੁਣ ਜੇ ਕੋਲ ਵੀ ਲੈ ਜਾ ਇਹਨੂੰ ਬੁਲਾਉਂਦੀ ਨਹੀਂ ਉਹ, ਵੀ ਜਿਵੇਂ ਹੈ ਹੀ ਨਹੀਂ ਅੰਗਦ।
ਹੂੰ।
ਉਹ ਮਨਿੰਦਰ ਮਨਿੰਦਰ ਦਾ ਹੀ ਡਰਦੀ ਆ ਉਹ।
ਉਹਦਾ ਸ਼ੁਰੂ ਤੋਂ ਮਨਿੰਦਰ ਨਾਲ ਆ ਵੀਡੀਓਜ਼ ਦੇ ਵਿੱਚ।
ਕਿਤੇ ਮਿਲ ਜਵੇ ਉਹਨੂੰ, ਵਿਆਹ 'ਚ ਵੀ ਦੇਖ ਲੈ ਮਨਿੰਦਰ ਨਾਲ ਖੇਲੀ ਗਈ, ਊਂ ਵੀ ਉਹਨੂੰ ਮਨਿੰਦਰ ਹੀ ਚਾਹੀਦਾ।
ਨਾ ਮਨਿੰਦਰ ਹੀ ਚਾਹੀਦਾ ਉਹਨੂੰ ਤਾਂ।
ਹਾਂ।
ਜੇ ਇੱਧਰ ਕਹਿੰਦੇ ਆਣ ਕਹਿੰਦੇ ਮਿੰਦੂ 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 ਬਸ।
ਹਾਂ ਮੈਂ ਦੇਖ।
ਹਾਂ, ਐਂ ਨੀ ਦੇਖ, ਐਂ ਕਈ ਨਿਆਣੇ ਕਹਿੰਦੇ ਵੀ ਉਹ ਬੜਾ ਹੋ ਗਿਆ, ਮੈਂ ਛੋਟੀ ਆ ਨਾ, ਉਹਨੂੰ ਮਨਿੰਦਰ ਹੀ ਚਾਹੀਦਾ।
ਮਨਿੰਦਰ ਨਾਲੇ ਖੇਲਣਾ ਉਹਨੇ, ਮਨਿੰਦਰ ਹੀ ਚਾਹੀਦਾ ਉਹਨੂੰ।
ਹਾਂ। ਹਾਂ, ਪਿਆਰ ਦੀ ਗੱਲ।
ਇਹ ਗੱਲ ਪਿਆਰ ਦੀ ਆ। ਤੇ ਹੁਣ ਜਾਣਾ ਫਿਰ?
ਹਾਂਜੀ।
ਚੱਲ ਫਿਰ ਲੰਘ।
ਚੱਲ ਆ ਇੱਧਰ ਨੂੰ ਆ ਲੰਘ ਜਾ, ਆਹ ਰਸਤਾ, ਆਹ ਰਸਤਾ ਆ ਜਾਣਾ।
ਰਸਤਾ ਤਾਂ ਪੱਕਾ ਕਰਾ ਦੋ।
ਮੈਂ ਕਾਹਨੂੰ ਕਰਾਉਣਾ ਹੈ? ਆ ਇੰਨਾ ਪੈਸਾ ਮੇਰੇ ਪਾਸ ਹੁੰਦਾ, ਗੱਲਾਂ ਕਾਹਦੀਆਂ ਦੀਆਂ। ਆ ਇੱਥੇ ਲੰਘ ਜਾ, ਪੱਕੇ ਪੱਕੇ ਸੜਕ ਸੜਕ ਲੰਘ ਜਾ।
ਛੱਡਣ ਜਾਓ ਇਹ ਛੱਡਣ।
ਤੇਰੀ ਮਾਸੀ ਹੋ ਜਾਊ ਫਿਰ।
ਤੁਸੀਂ ਅੱਛਾ, ਜਿੱਦਣ ਆਉਣਾ ਸੀ ਉਦੋਂ ਮੈਨੂੰ ਬਾਰ-ਬਾਰ ਫੋਨ, ਗੁਰਪ੍ਰੀਤ ਬਸ ਕੁਝ ਪਿੰਡ ਤੱਕ ਆ ਜਾ, ਫਿਰ ਮੈਂ ਆ ਜਾਊਂਗਾ, ਉਹ ਤੋਂ ਅੱਗੇ ਆਪਾਂ ਚੱਲੂਗੇ। ਹੁਣ ਛੱਡਣ ਬਾਹਰ ਨੂੰ ਤੁਸੀਂ ਕਹਿੰਦੇ ਮਾਸੀ ਛੱਡੂਗੀ।
ਮਾਸੀ ਭੇਜਦੀ ਹੈ ਨਾ ਤੈਨੂੰ।
ਫਿਰ ਮਾਸੀ ਮੇਰੀ ਗੱਲ
ਮੇਰੀ ਇਜਾਜ਼ਤ ਨਹੀਂ ਨਾ ਹੈ।
ਮੇਰੀ ਗੱਲ ਸੁਣੋ।
ਮੇਰੀ ਇਜਾਜ਼ਤ ਨਹੀਂ ਹੈ।
ਮਾਸੀ ਨੂੰ ਨਾ ਪੁੱਛੋ ਫਿਰ।
ਮੇਰੀ ਗੱਲ ਸੁਣੋ, ਮੇਰੀ ਵੀ ਇਜਾਜ਼ਤ ਨਹੀਂ ਸੀ ਵੀ ਤੁਸੀਂ ਉਦੋਂ ਮਾਜਰੀ ਤੋਂ ਆਓ। ਤੁਸੀਂ ਮੇਰੀ ਇਜਾਜ਼ਤ ਤੋਂ ਬਿਨਾਂ ਮਾਜਰੀ ਤੋਂ ਆਏ। ਅੱਜ ਵੀ ਮੈਂ ਬਿਨਾਂ
ਗੁਰਪ੍ਰੀਤ, ਮੈਂ ਤਾਂ ਉਹਨੇ ਉਦਣ ਕਿਹਾ ਵੀ ਤੂੰ ਰਹਿ ਜਾ, ਮੈਂ ਚਲੇ ਜਾਣਾ। ਕਾਹਤੇ?
ਤੁਹਾਨੂੰ ਤਾਂ ਰੱਖਣਾ ਸੀ।
ਕਿਉਂਕਿ ਨਿਆਣਿਆਂ ਨੂੰ ਠੰਡ ਜ਼ਿਆਦਾ ਸੀ।
ਮੈਂ ਤਾਂ ਤੁਹਾਨੂੰ ਰੱਖਣਾ ਸੀ। ਹੁਣ ਬੋਲੋ।
ਚਲੋ ਜੀ, ਕੁਝ ਗੱਲਾਂ ਹੈਗੀਆਂ ਤੇ ਹੁਣ ਤੁਹਾਨੂੰ ਕਿਹਾ ਸੀ ਚਰਨਜੀਤ ਨੂੰ ਪਤਾ ਹੈ ਤੇ ਬਾਕੀ ਚਲੋ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਬਾਅਦ ਦੇ ਵਿੱਚ, ਪਹਿਲਾਂ ਪੀ ਲਈਏ ਚਾਹ ਪਾਣੀ।
ਚਰਨਜੀਤ।